ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਕੱਲ੍ਹ ਹਰੇ ਚਨੇ ਦਾ ਸੀਜ਼ਨ ਹੈ, ਸੀਜ਼ਨ ਦੀਆਂ ਚੀਜ਼ਾਂ ਜ਼ਰੂਰ ਖਾਣੀਆਂ ਚਾਹੀਦੀਆਂ। ਤਾਂ ਅੱਜ ਆਪਾਂ ਹਰੇ ਚਨੇ ਦੀ ਛੋਲੀਆਂ ਵੀ ਕਹਿੰਦੇ ਆ ਜਿਹਨੂੰ, ਉਹਦੀ ਬਣਾਵਾਂਗੇ ਸਬਜ਼ੀ ਤੇ ਪਨੀਰ ਪਾ ਕੇ। ਤੇ ਇਹ ਦੇਖੋ, ਆਪਾਂ ਸ਼ੁਰੂ ਕਰਦੇ ਹਾਂ। ਇਹ ਮੈਂ ਪਹਿਲਾਂ ਪਾਵਾਂਗੀ ਇੱਕ ਕੜਛੀ ਘਿਓ। ਇਹ ਤੁਸੀਂ ਆਪਣੇ ਟੇਸਟ ਮੁਤਾਬਕ ਥੋੜ੍ਹਾ ਵੱਧ ਘੱਟ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਮੈਂ ਪਹਿਲਾਂ ਪਾਵਾਂਗੀ ਇੱਕ ਚਮਚ ਜੀਰਾ, ਦੇਖੋ ਜੀ, ਇੱਕ ਚਮਚ ਜੀਰਾ ਪਾਵਾਂਗੀ, ਇੱਕ ਤੇਜ਼ ਪੱਤਾ, ਦੋ ਲੌਂਗ ਤੇ ਇੱਕ ਇਲਾਇਚੀ ਪਾਈ ਹੈ। ਇਹ ਥੋੜ੍ਹੀ ਜਿਹੀ ਹੋ ਜਾਏ, ਤੜਕ ਜਾਏਗੀ ਤਾਂ ਇਹਦੇ ਵਿੱਚ ਮੈਂ ਕੱਟੇ ਹੋਏ ਪਿਆਜ਼ ਪਾ ਦਾਂਗੀ। ਦੇਖੋ, ਬਰੀਕ ਚੌਪ ਕੀਤੇ ਹੋਏ ਆ। ਤੇ ਆਪਾਂ ਇਹਨੂੰ ਥੋੜ੍ਹੀ ਦੇਰ ਭੁੰਨਾਂਗੇ, ਫਿਰ ਲਸਣ ਅਦਰਕ ਦੀ ਪੇਸਟ ਪਾਵਾਂਗੇ। ਇਹਨੂੰ ਦੇਖੋ, ਥੋੜ੍ਹੇ ਜਿਹੇ ਬਰਾਊਨ ਹੋਣ ਤੱਕ ਭੁੰਨਦੀ ਹਾਂ। ਇਹ ਸਾਡੇ ਪਿਆਜ਼ ਹੋ ਗਏ ਅੱਧੇ ਕੁ ਲਾਲ, ਤੇ ਇਹਦੇ ਵਿੱਚ ਹੁਣ ਆਪਾਂ ਲਸਣ ਅਦਰਕ ਦੀ ਪੇਸਟ ਪਾ ਦਾਂਗੇ। ਇਹ ਥੋੜ੍ਹੀ ਜਿਹੀ ਹੁਣ ਜਿੰਨੇ ਪਿਆਜ਼ਾਂ ਨੂੰ ਕਸਰ ਰਹਿ ਗਈ, ਨਾਲ ਇਹ ਵੀ ਭੁੰਨੇ ਜਾਣਗੇ ਸਾਡਾ ਲਸਣ ਅਦਰਕ। ਤੇ ਨਾਲ ਦੀ ਨਾਲ ਆਪਾਂ ਇੱਧਰ ਇਹ ਆਪਾਂ ਥੋੜ੍ਹਾ ਜਿਹਾ ਲਗਾ ਕੇ ਘਿਓ ਪੈਨ ਵਿੱਚ, ਨੋਨ ਸਟਿਕ ਪੈਨ ਹੈ, ਜ਼ਿਆਦਾ ਘਿਓ ਦੀ ਲੋੜ ਨਹੀਂ। ਤੇ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਬਰਾਊਨ ਕਰ ਲਾਂਗੇ, ਠੀਕ ਹੈ। ਇਹਨਾਂ ਦਾ ਕਲਰ ਵੀ ਸੋਹਣਾ ਹੋ ਜਾਂਦਾ ਫਿਰ ਤੇ ਸਵਾਦ ਵੀ ਵੱਧ ਜਾਂਦਾ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਉਲਟ ਪਲਟ ਕੇ ਇਹਨੂੰ, ਇਹਨਾਂ ਨੂੰ ਆਪਾਂ ਹੁਣ ਕਰ ਲਾਂਗੇ। ਹਾਂਜੀ, ਇਹ ਸਾਡੇ ਮਸਾਲਾ ਦੇਖੋ ਭੁੰਨਿਆ ਗਿਆ ਤੇ ਇਹ ਸਾਡਾ ਪਨੀਰ ਵੀ ਹੋ ਗਿਆ ਜਿੰਨਾ ਕੁ ਸਾਨੂੰ ਚਾਹੀਦਾ ਸੀ। ਠੀਕ ਹੈ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਹਿਲਾਂ ਧਨੀਆ ਪਾਊਡਰ ਦੋ ਚਮਚ, ਲੋੜ ਮੁਤਾਬਕ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਨਮਕ ਸਵਾਦ ਅਨੁਸਾਰ ਤੇ ਅੱਧਾ ਚਮਚ ਗਰਮ ਮਸਾਲਾ। ਥੋੜ੍ਹੇ ਜਿਹੇ ਮਸਾਲੇ ਭੁੰਨੇ ਗਏ। ਇਹਦੇ 'ਚ ਨਾ ਮੈਂ ਹਰੀ ਮਿਰਚ ਵੀ ਲਸਣ ਅਦਰਕ ਦੀ ਪੇਸਟ ਪਾਈ ਜਦੋਂ ਵਿੱਚੇ ਪੀਸਿਆ ਹੋਇਆ ਸੀ, ਇਸ ਲਈ ਮੈਂ ਮਿਰਚ ਘੱਟ ਪਾਈ ਹੈ। ਤੇ ਇਹਦੇ ਵਿੱਚ ਹੁਣ ਮੈਂ ਟਮਾਟਰ ਕਰ ਦਿੱਤੇ ਸੀ, ਕੱਦੂਕਸ ਕਰ ਲਏ ਸੀ। ਇਹ ਆਪਾਂ ਹੁਣ ਉਦੋਂ ਤੱਕ ਭੁੰਨਾਂਗੇ, ਘਿਓ ਛੱਡ ਜਾਣਾ। ਇਹ ਦੇਖੋ ਜੀ, ਸਾਡਾ ਮਸਾਲਾ ਬਹੁਤ ਸੋਹਣਾ ਭੁੰਨ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇਹ ਛੋਲੇ ਪਾ ਦਿਆਂਗੇ। ਬੜੀ ਵਧੀਆ ਖੁਸ਼ਬੂ ਆ ਰਹੀ ਹੈ। ਤੇ ਛੋਲਿਆ ਵੀ ਮੈਂ ਹਰੇ ਵਾਲਾ ਲਿਆ ਕੇ ਤੇ ਆਪ ਆਪਾਂ ਨੇ ਉਹਦੇ ਵਿੱਚੋਂ ਕੱਢੇ ਆ ਛਿੱਲ ਕੇ ਦਾਣੇ, ਕਿਉਂਕਿ ਜਿਹੜਾ ਬਾਜ਼ਾਰ ਦਾ ਨਾ ਉਹਨਾਂ ਨੇ ਬਰਫ਼ ਪਾ ਪਾ ਕੇ ਰੱਖੇ ਹੁੰਦੇ ਆ, ਉਹ ਤੇ ਸਵਾਦ ਨਹੀਂ ਲੱਗਦਾ। ਮੈਂ ਕਿਹਾ ਚਲੋ ਅੱਜ ਮਿਹਨਤ ਕਰਦੇ ਹਾਂ ਤੇ ਆਪ ਹੀ ਨਿਕਾਲਦੇ ਹਾਂ। ਇਹਦੇ ਵਿੱਚ ਤੁਸੀਂ ਖਾਲੀ ਛੋਲੀਆਂ ਵੀ ਬਣਾ ਸਕਦੇ ਹੋ ਤੇ ਆਲੂ ਪਾ ਲਓ, ਪਨੀਰ ਪਾ ਲਓ, ਮਸ਼ਰੂਮ ਜੋ ਮਰਜ਼ੀ ਪਾ ਲਓ। ਮੈਂ ਕਿਹਾ ਆਲੂ ਤਾਂ ਸਾਰੀਆਂ ਸਬਜ਼ੀਆਂ 'ਚ ਪੈਂਦੇ ਆ, ਇਹਦੇ 'ਚ ਆਪਾਂ ਅੱਜ ਪਨੀਰ ਪਾ ਕੇ ਬਣਾਵਾਂਗੇ। ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ ਘਿਓ ਛੱਡਣ ਤੱਕ। ਤੇ ਸਾਡੇ ਬੜੇ ਸੋਹਣੇ ਭੁੰਨੇ ਗਏ। ਹੁਣ ਆਪਾਂ ਨੂੰ ਜਿੰਨੀ ਗ੍ਰੇਵੀ ਚਾਹੀਦੀ ਹੈ ਉਨਾ ਪਾਣੀ ਪਾ ਲਾਂਗੇ। ਇਹ ਟਮਾਟਰ ਵਾਲੇ ਹੋ ਗਏ, ਇਹ ਪਾਤਾ। ਆਪਾਂ ਕੋਈ ਚੀਜ਼ ਵੇਸਟ ਨਹੀਂ ਕਰਦੇ। ਹੁਣ ਜਿੰਨਾ ਕੁ ਆਪਾਂ ਨੂੰ ਚਾਹੀਦੀ ਹੈ ਗ੍ਰੇਵੀ, ਜੇ ਚਾਵਲਾਂ ਨਾਲ ਖਾਣੀ ਹੈ ਥੋੜ੍ਹੀ ਜ਼ਿਆਦਾ ਰੱਖ ਲਓ, ਫੁਲਕਿਆਂ ਨਾਲ ਖਾਣੀ ਹੈ ਤਾਂ ਉਸ ਹਿਸਾਬ ਨਾਲ ਜਿੰਨੀ ਚਾਹੀਦੀ ਹੈ ਤੁਹਾਨੂੰ। ਤੇ ਪਨੀਰ ਮੈਂ ਬਾਅਦ ਚ ਪਾਵਾਂਗੀ।
ਠੀਕ ਹੈ ਜੀ, ਮੈਨੂੰ ਤਾਂ ਇੰਨੀ ਗ੍ਰੇਵੀ ਬਹੁਤ ਹੈ। ਤੇ ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆ ਤੇ ਦੋ ਵਿਸਲ ਆਉਣ ਤੱਕ ਮੈਂ ਗੈਸ ਬੰਦ ਕਰ ਦਿਆਂਗੀ ਫਿਰ। ਹਾਂਜੀ, ਇਹ ਕੁੱਕਰ ਸਾਡਾ ਹੋ ਗਿਆ, ਸਟੀਮ ਖਤਮ ਹੋ ਗਈ ਤੇ ਇਹ ਦੇਖੋ ਬਣ ਗਈ ਸਾਡੀ ਸਬਜ਼ੀ। ਇਹਦੇ ਵਿੱਚ ਹੁਣ ਆਪਾਂ ਇਹ ਤਾਂ ਆਪਾਂ ਨਿਕਾਲ ਦਿੰਨੇ ਆ ਤੇਜ਼ ਪੱਤਾ। ਤੇ ਇਹ ਹੁਣ ਪਨੀਰ ਇਹਦੇ ਵਿੱਚ ਪਾ ਕੇ ਤੇ ਇੱਕ ਦੋ ਉਬਾਲੀਆਂ ਦਵਾ ਦਿੰਨੇ ਆਪਾਂ ਇਹਨੂੰ। ਆਹ ਦੇਖੋ ਜੀ, ਸਾਡੀ ਸਬਜ਼ੀ ਹੋ ਗਈ ਤਿਆਰ। ਤੇ ਇਹਦੇ ਵਿੱਚ ਜਰਾ ਕੁ ਆਪਾਂ ਗਰਮ ਮਸਾਲਾ ਪਾ ਦਾਂਗੇ, ਬਸ ਥੋੜਾ ਜਿਹਾ ਹੀ ਪਾਵਾਂਗੇ, ਪਹਿਲਾਂ ਵੀ ਪਾਇਆ ਹੋਇਆ। ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਹਰਾ ਧਨੀਆ। ਹਰੇ ਧਨੀਆ ਬਿਨਾਂ ਤਾਂ ਸਬਜ਼ੀ ਅਧੂਰੀ, ਸਭ ਦਾ ਫੇਵਰੇਟ ਹੈ ਮੇਰਾ ਖਿਆਲ ਤਾਂ। ਧਨੀਆ ਦਾ ਫਲੇਵਰ ਹੀ ਵੱਖਰੇ ਹੁੰਦਾ ਹੈ, ਲੁੱਕ ਵੱਖਰੇ ਹੋ ਜਾਂਦੀ ਹੈ। ਆਹ ਦੇਖੋ, ਦੇਖੋ ਸਾਡੀ ਸਬਜ਼ੀ, ਆਹ ਦੇਖੋ ਜੀ ਕਿੰਨੀ ਮਜ਼ੇਦਾਰ, ਕਲਰ ਕਿੰਨਾ ਸੋਹਣਾ ਆਇਆ। ਬਸ ਇਹਦੇ ਵਿੱਚ ਇਹ ਹੈ ਕਿ ਮਸਾਲੇ ਨੂੰ ਅੱਛੀ ਤਰ੍ਹਾਂ ਭੁੰਨੋ। ਆਪਾਂ ਹੁਣ ਸਰਵ ਕਰਦੇ ਹਾਂ। ਦੇਖੋ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰਿਓ ਪਲੀਜ਼, ਮੈਨੂੰ ਮੋਟੀਵੇਸ਼ਨ ਮਿਲਦੀ ਹੈ। ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਇਹ ਸਾਡੀ ਪੰਜਾਬੀ ਥਾਲੀ ਹੋ ਗਈ ਤਿਆਰ। ਤੇ ਠੀਕ ਹੈ ਜੀ, ਆਪਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਤਦ ਤੱਕ ਸਭ ਨੂੰ ਸਤਿ ਸ਼੍ਰੀ ਅਕਾਲ, ਖੁਸ਼ ਰਹੋ।